ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲਓ ਜੀ, ਮਾਰਨਿੰਗ ਦਾ ਟਾਈਮ ਸੀ, ਆਪਾਂ ਲੱਗ ਗਏ ਸੀ ਇੱਥੇ। ਸਾਰਾ ਜੋ ਗੋਹਾ ਅਸੀਂ ਪਾਉਣਾ ਟੋਕਰੇ ਦੇ ਵਿੱਚ, ਉਹ ਪਾ ਦਿੱਤਾ ਸੀ। ਉਸ ਤੋਂ ਬਾਅਦ ਲੱਗ ਗਈ ਸੀ ਮੈਂ ਆਪਣੇ ਕੰਮ ਕਰਨ। ਕੰਮ ਸੀਗੇ ਅੱਜ ਮੈਂ ਕਰਨੇ ਇਕੱਲੀ ਨੇ, ਤਾਂ ਕਰਕੇ ਆਪਾਂ ਸਦੇਹਾਂ ਛੇਤੀ ਉੱਠ ਕੇ ਆਪਣੇ ਕੰਮਾਂ 'ਤੇ ਡਿਊਟੀ 'ਤੇ ਲੱਗ ਗਏ ਸੀ। ਅੰਦਰੋਂ ਸਫਾਈ ਵਗੈਰਾ ਦਾ ਜਿੰਨਾ ਕੁ ਹੈਗਾ ਸੀ ਮੈਂ ਕਰ ਦਿੱਤਾ, ਬਾਕੀ ਦੋ ਕਮਰੇ ਰਹਿ ਗਏ ਸੀ, ਉਹ ਕਰਾਂਗੇ ਬਾਅਦ ਵਿੱਚ, ਕਿਉਂਕਿ ਇੱਧਰ ਡੈਡੀ ਪਏ ਨੇ ਤੇ ਇੱਧਰ ਅੰਬਰ ਪਿਆ, ਤਾਂ ਕਰਕੇ। ਬਹੁਤ ਜ਼ਿਆਦਾ ਧੁੰਦ ਹੋਈ ਪਈ ਹੈ, ਇਹਦੇ ਵਿੱਚ ਵੀ ਦਿਖ ਰਹੀ ਹੈ ਆਪਾਂ ਨੂੰ ਬਹੁਤ ਜ਼ਿਆਦਾ, ਕੁਝ ਵੀ ਨਹੀਂ ਦਿਖਦਾ ਹੈਗਾ, ਮਤਲਬ ਇੰਨੀ ਜ਼ਿਆਦਾ ਧੁੰਦ ਹੋਈ ਪਈ ਸੀਗੀ। ਲਓ ਜੀ, ਆਪਣੀ ਵਿਹੜੇ ਦੀ ਸਫਾਈ ਸੀਗੀ ਤਕਰੀਬਨ ਜੋ ਇੱਥੇ ਹੋ ਗਈ ਸੀ। ਅੱਜ ਕੰਮ ਸੀਗੇ ਜੋ ਮੇਰੇ ਸਾਰੇ ਕੁਚਲੇ ਪਏ ਸੀਗੇ, ਕਿਉਂਕਿ ਲਾਈਟ ਨਹੀਂ ਸੀਗੀ। ਲਾਈਟ ਦੇ ਬਿਨਾਂ ਕੋਈ ਵੀ ਕੰਮ ਨਹੀਂ ਬਣਦਾ। ਨਾ ਹੀ ਮੈਂ ਕੱਪੜੇ ਧੋਣ ਜੋਗੀ ਸੀਗੀ, ਨਾ ਹੀ ਮੈਂ ਮਧਾਣੀ ਵਗੈਰਾ ਲਗਾਈ ਕੋਈ। ਜੋ ਬਸ ਐਵੇਂ ਝਾੜੂ ਵਗੈਰਾ ਵਾਲੇ ਕੰਮ ਸੀਗੇ, ਉਹ ਸਾਰੇ ਆਪਾਂ ਕਰ ਲਏ ਸੀ। ਇਸ ਤੋਂ ਬਾਅਦ ਅੰਬਰ ਨੇ ਜਾਣਾ ਸੀਗਾ ਸਕੂਲ, ਉਹਨੂੰ ਉਠਾਉਣਾ ਸੀਗਾ। ਮੈਨੂੰ ਐਵੇਂ ਸੀਗਾ ਪਹਿਲਾਂ ਜੋ ਕੰਮ ਨੇ ਮੇਰੇ ਉਹ ਮੈਂ ਕਰ ਲਵਾਂ। ਇੱਥੇ ਮੈਂ ਲੱਗ ਗਈ ਸੀ ਡੱਕੇ ਵਗੈਰਾ ਸਾਫ਼ ਚੱਕ ਤੇ, ਤੇ ਜੋ ਆਪਣਾ ਝਾੜੂ ਦਾ ਕੰਮ ਸੀਗਾ ਉਹ ਤਕਰੀਬਨ ਨਿਬੜ ਗਿਆ। ਅੰਬਰ ਨੇ ਜਾਣਾ ਸੀਗਾ ਅੱਜ ਲੇਟ, ਤਾਂ ਕਰਕੇ ਮੈਨੂੰ ਐਵੇਂ ਸੀਗਾ ਜੋ ਮੇਰੇ ਕੰਮ ਨੇ ਮੈਂ ਪਹਿਲਾਂ ਪਹਿਲਾਂ ਕਰ ਲਵਾਂ ਉਹਦੇ ਉੱਠਣ ਤੋਂ। ਜੋ ਦੁੱਧ ਵਗੈਰਾ ਪਾਉਣਾ ਸੀਗਾ ਤੌੜੀ ਦੇ ਵਿੱਚ, ਉਹ ਮੈਂ ਪਾ ਦਿੱਤਾ। ਇੱਥੇ ਪਤਾ ਨਹੀਂ ਕੀ ਕੱਟੀ ਮੰਜੇ ਦਾ ਕੱਪੜਾ ਜਿਹਾ ਚੱਬ ਰਹੀ ਸੀਗੀ। ਮੰਜਾ ਚੱਕ ਕੇ ਮੈਂ ਲਗਾ ਦਿੱਤਾ ਸੀਗਾ ਦੂਜੀ ਸਾਈਡ, ਕਿਉਂਕਿ ਇਹਦਾ ਇਹ ਨਹੀਂ ਪਤਾ ਹੈਗਾ ਜੀ ਸਿੱਟ ਦੇਵੇ। ਉਸ ਤੋਂ ਬਾਅਦ ਮੈਂ ਹਾਰੇ ਦੇ ਵਿੱਚ ਗੋਹੇ ਪਾ ਕੇ ਹਾਰਾ ਭਖਾ ਦਿੱਤਾ ਸੀ, ਕਿਉਂਕਿ ਇੱਥੇ ਮੈਂ ਧਰਨੀ ਸੀਗੀ ਤੌੜੀ ਦੁੱਧ ਵਾਲੀ, ਤਾਂ ਕਰਕੇ ਮੈਨੂੰ ਐਵੇਂ ਸੀਗਾ ਕਿ ਹਾਰਾ ਇਹ ਜੋ ਪਹਿਲਾਂ ਭਖ ਜਾਵੇ, ਫਿਰ ਇਹਦੇ ਵਿੱਚ ਮੈਂ ਰੱਖ ਦੂੰਗੀ ਤੌੜੀ ਦੁੱਧ ਵਾਲੀ। ਦੁੱਧ ਸੀਗਾ ਜੋ ਤੌੜੀ ਦੇ ਵਿੱਚ ਮੈਂ ਪਾ ਦਿੱਤਾ ਸੀ। ਦੁੱਧ ਵਾਲਾ ਕੰਮ ਸੀਗਾ ਜੋ ਮੈਂ ਸਾਰਾ ਨਿਬੇੜ ਦਿੱਤਾ ਸੀ। ਲਓ ਜੀ, ਹਾਰਾ ਇੱਥੇ ਆਪਣਾ ਭਖ ਗਿਆ। ਮੈਂ ਚਲੀ ਗਈ ਸੀਗੀ ਅੰਦਰ ਇੱਥੇ ਤੌੜੀ ਲੈਣ ਵਾਸਤੇ ਦੁੱਧ ਵਾਲੀ। ਦੁੱਧ ਵਗੈਰਾ ਮੈਂ ਇਹਦੇ ਵਿੱਚ ਪਾ ਕੇ ਰੱਖ ਦਿੱਤਾ ਸੀ ਪਹਿਲਾਂ। ਧਾਰ ਕੱਢ ਕੇ ਮੈਂ ਨਾਲ ਦੀ ਨਾਲ ਆਪਣੇ ਕੰਮ ਸੀਗੇ ਜੋ ਉਹ ਨਿਬੇੜ ਦਿੱਤੇ ਸੀ, ਕਿਉਂਕਿ ਅੱਜ ਧਾਰ ਵੀ ਮੈਨੂੰ ਹੀ ਕੱਢਣੀ ਪਈ, ਤਾਂ ਕਰਕੇ ਆਪਣੇ ਕੰਮ ਸੀਗੇ ਜੋ ਉਹ ਛੇਤੀ ਉੱਠਣ ਨਾਲ ਹੀ ਨਿਬੜਨੇ ਸੀ।
ਅੱਜ ਕੰਮ ਸੀਗੇ ਜੋ ਬਸ ਸਾਰਾ ਦਿਨ ਐਦਾਂ ਹੀ ਲਾਈਟ ਬਿਨਾਂ ਕੋਈ ਕੰਮ ਨਹੀਂ ਬਣਦਾ ਹੈਗਾ।
ਲਾਈਟ
1-1:30 ਵਜੇ ਉਸ ਤੋਂ ਬਾਅਦ ਆਪਣੇ ਕੰਮ ਸੀਗੇ ਜੋ ਕੀਤੇ, ਕੱਪੜੇ ਵੀ ਉਸ ਤੋਂ ਬਾਅਦ ਹੀ ਧੋਤੇ ਗਏ ਅਤੇ ਜੇ ਮਧਾਣੀ ਲਾਉਣੀ ਸੀਗੀ ਮੈਂ, ਉਹ ਵੀ ਉਸ ਤੋਂ ਬਾਅਦ ਹੀ ਲੱਗੀ। ਤਾਂ ਕਰਕੇ ਜੋ ਲਾਈਟ ਬਿਨਾਂ ਕੰਮ ਹੁੰਦੇ ਨੇ, ਸਾਰੇ ਹੀ ਉਲਝ ਜਾਂਦੇ ਨੇ। ਦੇਖੋ ਤੁਸੀਂ, ਪੱਤੇ ਫੇਰ ਓਨੇ ਖਿੱਲਰ ਗਏ। ਮੌਸਮ ਧੁੰਦ ਬਹੁਤ ਜ਼ਿਆਦਾ, ਕੁਝ ਵੀ ਨਹੀਂ ਦਿਖਦਾ ਹੈਗਾ, ਇੰਨੀ ਜ਼ਿਆਦਾ ਧੁੰਦ ਹੋਈ ਪਈ ਸੀਗੀ। ਦਿਨ ਸੀਗਾ ਜੋ ਥੋੜ੍ਹਾ ਥੋੜ੍ਹਾ ਚੜ੍ਹ ਗਿਆ ਸੀ ਇੱਥੇ। ਇੱਧਰ ਖੜ੍ਹੀਆਂ ਨੇ ਆਪਣੀ ਮੱਝਾਂ, ਇਹਨਾਂ ਦਾ ਬੰਨ੍ਹਣ ਦਾ ਕੋਈ ਟਾਈਮ ਨਹੀਂ ਸੀਗਾ ਅੱਜ, ਪਤਾ ਨਹੀਂ ਕਦੋਂ ਬੰਨਾਂਗੇ ਕਦੋਂ ਨਾ।
ਲਓ ਜੀ, ਟਾਈਮ ਅੱਜ ਹੁਣ 12 ਵੱਜ ਗਏ ਨੇ ਤੇ ਸਰਦਾਰ ਜੀ ਚਲੇ ਗਏ ਗੱਡੀ ਲੈ ਕੇ, ਗੱਡੀ ਆਪਣੀ ਹੈ ਪੋਰਚ ਦੇ ਵਿੱਚ। ਤੇ ਜੋ ਗੁੱਡ ਨਿਊਜ਼ ਹੈ ਹੁਣ ਤੁਹਾਨੂੰ ਦੱਸਾਂਗੇ ਵੀ ਕੀ ਹੈ। ਤੇ ਕੰਮ ਨੇ ਜੋ ਆਪਣੇ ਸਾਰੇ ਹੋ ਗਏ।
ਲਓ ਜੀ, ਕੱਪੜੇ ਆਪਾਂ ਇੱਥੇ ਸਾਰੇ ਜਿੰਨੇ ਵੀ ਸੀਗੇ ਧੋ ਦਿੱਤੇ ਸੀ। ਮੌਸਮ ਅੱਜ ਫੇਰ ਉਵੇਂ ਹੀ ਆ। ਇਹ ਵੀਡੀਓ ਹੈ ਜੋ ਥੋੜ੍ਹੀ ਜਿਹੀ ਦੂਜੇ ਦਿਨ ਦੀ ਹੈ। ਇੱਥੇ ਨਾ ਦੇਖੋ, ਇੰਨਾ ਜ਼ਿਆਦਾ ਬੂਰ ਆਇਆ ਹੋਇਆ ਇਸ ਦਰਖਤ ਨੂੰ, ਓਨੇ ਪੱਤੇ ਨਹੀਂ ਹੈਗੇ ਹੁਣ ਇਹਦੇ ਉੱਤੇ ਜਿੰਨਾ ਬੂਰ ਆਇਆ ਪਿਆ। ਜਿਵੇਂ ਅੰਬ ਦਾ ਬੂਰ ਹੁੰਦਾ, ਇਸ ਤਰ੍ਹਾਂ ਇਹਨੂੰ ਬੂਰ ਆਇਆ ਹੋਇਆ। ਜੋ ਇਹ ਬੂਰ ਹੈ ਸਾਰਾ, ਇਹ ਖਿੜ ਖਿੜ ਕੇ ਹੁਣ ਸਾਰਾ ਕਿਰ ਜਾਣਾ। ਇੰਨੀ ਜ਼ਿਆਦਾ ਮਧੂਮੱਖੀ ਆਉਂਦੀ ਹੁਣ ਇਹਦੇ ਉੱਪਰ, ਜਿੰਨੀ ਕਹਿ ਦਈਏ, ਜਿਵੇਂ ਮਖਿਆਲ ਦੇ ਛੱਤੇ ਦੇ ਵਿੱਚ ਰੌਲਾ ਪੈਂਦਾ ਹੁੰਦਾ ਉਹਨਾਂ ਦਾ, ਉਸ ਤਰ੍ਹਾਂ ਇਹਨਾਂ ਦਾ ਰੌਲਾ ਪੈਂਦਾ ਏ। ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਬਰਤਨ ਵਗੈਰਾ ਜੋ ਸਾਫ਼ ਕਰਕੇ ਰੱਖੇ ਹੋਏ ਸੀਗੇ ਟੋਕਰੀ ਦੇ ਵਿੱਚ ਰੱਖਣ। ਅੱਜ ਅਸੀਂ ਹੈਗੇ ਸੀ ਬਹੁਤ ਜ਼ਿਆਦਾ ਐਕਸਾਈਟਡ। ਮੈਨੂੰ ਐਵੇਂ ਸੀਗਾ ਕਿ ਮੈਂ ਫਟਾਫਟ ਆਪਣੇ ਕੰਮ ਨੇ ਜੋ ਨਿਬੇੜ ਦੇਵਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਉਸ ਤੋਂ ਪਹਿਲਾਂ ਲੱਗ ਗਈ ਸੀ ਮੈਂ ਆਪਣੀ ਸਬਜ਼ੀ ਧੋ ਕੇ ਰੱਖ ਦਿੱਤੀ। ਸਬਜ਼ੀ ਬਣਾਉਣੀ ਅੱਜ ਅਸੀਂ ਕੱਦੂ ਦੀ। ਅਸੀਂ ਇਹਨਾਂ ਨੂੰ ਅੱਲਾਂ ਵੀ ਬੋਲਦੇ ਹਾਂ। ਜੋ ਕੱਦੂ ਹੁੰਦੇ ਨੇ ਉਹ ਛੋਟੇ ਗੋਲ ਵਾਲੇ ਹੁੰਦੇ ਨੇ, ਇਹਨਾਂ ਨੂੰ ਬੋਲਦੇ ਹਾਂ ਅਸੀਂ ਅੱਲਾਂ। ਸਬਜ਼ੀ ਅੱਜ ਬਣਾਵਾਂਗੇ ਆਪਾਂ ਇਹਨਾਂ ਦੀ। ਇਹ ਆਈਆਂ ਸੀਗੀਆਂ ਖੇਤੋਂ, ਸਰਦਾਰ ਜੀ ਚਲੇ ਗਏ ਸੀਗੇ ਗੱਡੀ ਲੈ ਕੇ, ਆਉਣ ਵਾਲੇ ਸੀਗੇ। ਮੈਨੂੰ ਐਵੇਂ ਸੀ ਮੈਂ ਫਟਾਫਟ ਆਪਣੀ ਸਬਜ਼ੀ ਆ ਜੋ ਕੱਟ ਕੇ ਰੱਖ ਦੇਵਾਂ। ਜੇ ਮੈਨੂੰ ਰਾਤ ਉਹ ਗਏ ਸੀਗੇ, 9:45 ਵਜੇ ਗਏ ਸੀਗੇ, ਜੋ 15 ਮਿੰਟ ਦਾ ਰਸਤਾ ਸੀਗਾ ਉਹਨਾਂ ਲਈ ਉਹ 1.5, 1.75 ਘੰਟੇ ਦਾ ਹੋ ਗਿਆ ਸੀ। 11:30 ਵਜੇ ਉਹ ਪਹੁੰਚੇ ਜਾ ਕੇ। ਇੰਨੀ ਜ਼ਿਆਦਾ ਧੁੰਦ ਸੀ ਰਾਤ ਵੀ, ਜਿੰਨੀ ਕਹਿ ਦਈਏ। ਹੁਣ ਉਹ ਸੀਗੇ ਰਸਤੇ ਦੇ ਵਿੱਚ। ਮੈਨੂੰ ਐਵੇਂ ਸੀਗਾ ਕਿ ਫਟਾਫਟ ਆਪਣੇ ਕੰਮ ਨਿਬੇੜ ਲਈਏ।
ਅੰਬਰ ਗਿਆ ਹੋਇਆ ਸੀਗਾ ਅੱਜ ਸਕੂਲ। ਪਹਿਲਾਂ ਅਸੀਂ ਵੀ ਜਾਣਾ ਸੀਗਾ, ਸਵੇਰੇ ਜਲਦੀ ਉੱਠੇ ਵੀ ਜਾਣਾ ਏ, ਆਪਣੇ ਕੱਪੜੇ ਵਗੈਰਾ ਪ੍ਰੈਸ ਕਰ ਲਏ ਸੀ। ਫਿਰ ਕਰ ਦਿੱਤਾ ਸਾਨੂੰ ਮਨਾ, ਕਹਿੰਦੇ ਤੁਸੀਂ ਰਹੋ ਘਰੇ, ਅਸੀਂ ਵੀ ਘਰੇ ਹੀ ਆ ਜਾਣਾ। ਤਾਂ ਕਰਕੇ ਜੋ ਕੰਮ ਹੁੰਦੇ ਨੇ ਆਪਣੇ ਫਰਜ਼ ਹੁੰਦੇ ਨੇ ਜੀ। ਚਲੋ ਮੰਮੀ ਹੁਣੀ ਗਏ ਸੀਗੇ, ਉਹ ਵੀ ਆਪਾਂ ਉਹ ਫਰਜ਼ ਉਹਨਾਂ ਨੇ ਨਿਭਾਏ, ਉਹਨਾਂ ਨੇ ਜਾਣਾ ਸੀ, ਆਪਾਂ ਆਪਣੇ ਘਰ ਸਾਂਭਿਆ, ਜੋ ਸਾਰੇ ਕੰਮ ਸੀਗੇ ਕੀਤੇ। ਇਸੇ ਤਰ੍ਹਾਂ ਜੋ ਜ਼ਿੰਦਗੀ ਆਪਣੀ ਖੁਸ਼ਹਾਲ ਬਣੀ ਰਹਿੰਦੀ ਹੈ ਜਦੋਂ ਆਪਾਂ ਰਲ ਮਿਲ ਕੇ ਸਾਰੇ ਜਣੇ ਕੰਮ ਕਰਦੇ ਹਾਂ ਅਤੇ ਵਧੀਆ ਵੀ ਲੱਗਦਾ, ਆਪਣਾ ਪਰਿਵਾਰ ਵੀ ਬਣਿਆ ਰਹਿੰਦਾ। ਇਸੇ ਤਰ੍ਹਾਂ ਜੋ ਛੋਟੀਆਂ ਛੋਟੀਆਂ ਖੁਸ਼ੀਆਂ ਹੁੰਦੀਆਂ ਨੇ ਆਪਾਂ ਆਪਣੀ ਖੁਸ਼ੀ ਦੇ ਵਿੱਚ ਸ਼ਾਮਲ ਕਰੀਏ ਤਾਂ ਆਪਣੀ ਜ਼ਿੰਦਗੀ ਹੈ ਜੋ ਹੋਰ ਵੀ ਖੁਸ਼ਹਾਲ ਬਣ ਜਾਂਦੀ ਹੈ। ਅਸੀਂ ਬਹੁਤ ਜ਼ਿਆਦਾ ਖੁਸ਼ ਸੀ ਕਿਉਂਕਿ ਪਰਮਾਤਮਾ ਨੇ ਸਾਨੂੰ ਗੁਰਪੁਰਬ ਦੇ ਮੌਕੇ 'ਤੇ ਇੰਨੀ ਜ਼ਿਆਦਾ ਵੱਡੀ ਖੁਸ਼ੀ ਦਿੱਤੀ। ਇਸ ਤੋਂ ਵੱਡੀ ਹੋਰ ਖੁਸ਼ੀ ਕੀ ਹੋ ਸਕਦੀ ਹੈ ਜਦੋਂ ਆਪਾਂ ਨੂੰ ਇੰਨੇ ਵਧੀਆ ਮੌਕੇ 'ਤੇ ਇੰਨੀ ਵਧੀਆ ਖੁਸ਼ੀ ਮਿਲੇ, ਇੰਨੀ ਵੱਡੀ ਖੁਸ਼ੀ ਮਿਲੇ ਪਰਿਵਾਰ ਦੇ ਵਿੱਚ। ਜੋ ਪਰਿਵਾਰ ਦੇ ਮੈਂਬਰ ਸੀਗੇ ਸਾਰੇ ਹੀ ਬਹੁਤ ਜ਼ਿਆਦਾ ਖੁਸ਼ ਸੀਗੇ। ਸਾਨੂੰ ਐਂ ਹੋਇਆ ਪਿਆ ਸੀਗਾ ਵੀ ਉਹ ਕਦੋਂ ਆ ਜਾਣ। ਚਲੋ ਜੀ, ਮੈਂ ਹੁਣ ਤੁਹਾਨੂੰ ਦੱਸ ਦਿੰਦੀ ਹਾਂ ਕਿ ਅਸੀਂ ਇੰਨੇ ਜ਼ਿਆਦਾ ਖੁਸ਼ ਕਿਉਂ ਸੀ, ਕਿਉਂਕਿ ਸਾਡੇ ਘਰ ਦੇ ਵਿੱਚ ਆਇਆ ਜੀ ਛੋਟਾ ਜਿਹਾ ਨੰਨਾ ਮੁੰਨਾ ਬੇਟਾ, ਸਾਡਾ ਛੋਟਾ ਦੋਹਤਾ, ਅਤੇ ਉਹਦਾ ਨਾਮਕਰਨ ਵੀ ਕਰ ਲਿਆ ਸੀਗਾ। ਉਹਦਾ ਨਾਮ ਰੱਖਿਆ ਸੀਗਾ ਗੋਬਿੰਦ ਸਿੰਘ। ਬਹੁਤ ਵਧੀਆ ਲੱਗਿਆ ਨਾਮ ਵੀ। ਅਤੇ ਬੱਚਾ ਸਾਡਾ ਜੋ ਠੀਕ ਠਾਕ ਸੀਗਾ, ਮਾਂ ਪੁੱਤ ਦੋਨੇ ਹੀ। ਅਤੇ ਪਰਮਾਤਮਾ ਉਹਨੂੰ ਲੰਮੀ ਉਮਰਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ ਅਤੇ ਸਾਰੀਆਂ ਭੈਣਾਂ, ਸਾਰੇ ਪਰਿਵਾਰ ਖੁਸ਼ ਰਹਿਣ ਇੱਦਾਂ ਹੀ। ਇਸੇ ਤਰ੍ਹਾਂ ਬੱਚੇ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਲਓ ਜੀ, ਮੰਮੀ ਹੁਣੀ ਇੱਥੇ ਆ ਗਏ ਸੀ ਅਤੇ ਕਰ ਰਹੇ ਸੀਗੇ ਉਸ ਮੁੰਡੇ ਦੀਆਂ ਗੱਲਾਂ ਜਿਸ ਦੀ ਡੈਥ ਹੋ ਗਈ ਸੀ, ਅਤੇ ਮੈਂ ਇਹਨਾਂ ਨੂੰ ਚਾਹ ਪਾਣੀ ਦੇ ਤਾ ਸੀ ਅਤੇ ਰੋਟੀ ਵਗੈਰਾ ਬਣਾ ਕੇ ਦਿੱਤੀ ਪਹਿਲਾਂ। ਉਸ ਤੋਂ ਬਾਅਦ ਆਪਾਂ ਹੋਰ ਕੰਮ ਕੀਤੇ ਅਤੇ ਮੰਮੀ ਇੱਥੇ ਹੋਸਪਿਟਲ ਦੀਆਂ ਗੱਲਾਂ ਸਾਨੂੰ ਦੱਸ ਰਹੇ ਸੀ ਕਿ ਕਿਵੇਂ ਦੇ ਉਹਨਾਂ ਦੇ ਰਹੇ 2 ਦਿਨ।
ਦੱਸ ਕੀ ਕਰਿਆ ਹੁਣ?
ਚਾਹ ਬਣਾ ਦੇ ਤੂੰ ਮੈਂ।
ਲਓ ਜੀ, ਅੰਬਰ ਨੇ ਬਣਾਈ ਆ ਚਾਹ ਆਪਦੇ ਵਾਸਤੇ।
ਤੁਹਾਨੇ ਪੀਣੀ ਹੈ ਤਾਂ ਬਣਾ ਦੂੰਗਾ।
ਲਓ ਜੀ, ਚਾਹ ਬਣਾ ਕੇ ਨੇ ਪਾ ਲਈ ਆਪਣੇ ਕੱਪ ਦੇ ਵਿੱਚ। ਬਹੁਤ ਜ਼ਿਆਦਾ ਇਹਨੂੰ ਕੁਕਿੰਗ ਦਾ ਸ਼ੌਂਕ ਹੈ, ਬਹੁਤ ਜ਼ਿਆਦਾ, ਜਿੰਨਾ ਕਹਿ ਦਈਏ। ਅਤੇ ਹੁਣ ਇਹ ਆਪਣੀ ਚਾਹ ਵਗੈਰਾ ਵੀ ਬਣਾ ਲੈਂਦਾ ਹੁੰਦਾ। ਚਲੋ ਜੀ, ਆਪਾਂ ਵੀ ਇੱਥੇ ਆਪਣਾ ਹੁਣ ਹੋਰ ਕੰਮ ਕਾਰ ਕਰਦੇ ਹਾਂ। ਬੱਚੇ ਨੂੰ ਅਸੀਂ ਦੇਖ ਆਏ ਸੀਗੇ ਜਾ ਕੇ, ਸਾਰਾ ਕੰਮ ਸੀਗਾ ਜੋ ਦੇਖ ਲਿਆ ਸੀ। ਅਤੇ ਵੀਡੀਓ the and we ਆਪਾਂ ਇੱਥੇ ਹੀ ਕਰਦੇ ਹਾਂ।